ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਨੂੰ ਲੈ ਕੇ ਅੱਜ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਜਾਰੀ ਹੈ ਚਰਚਾ, ਜਿੱਥੇ ਕਿ ਟਕਸਾਲੀ ਅਕਾਲੀ ਅਤੇ ਸਾਬਕਾ ਸਾਂਸਦ ਡਾਕਟਰ ਰਤਨ ਸਿੰਘ ਅਜਨਾਲਾ ਨੇ ਕਿਹਾ ਕਿ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਕੀਤਾ ਜਾਵੇ, ਫਿਰ ਹੀ ਅਕਾਲੀ ਦਲ ਬਚ ਸਕਦਾ ਹੈ। ਸੁਖਬੀਰ ਬਾਦਲ ਨੇ ਬਹੁਤ ਲੇਟ ਅਸਤੀਫਾ ਦਿੱਤਾ ਹੈ, ਇਹ ਅਸਤੀਫਾ ਪਹਿਲਾਂ ਦੇਣਾ ਚਾਹੀਦਾ ਸੀ। ਡਾਕਟਰ ਰਤਨ ਸਿੰਘ ਅਜਨਾਲਾ ਨੇ ਕਿਹਾ ਕਿ ਉਹਨਾਂ ਨੇ ਖੁਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲ ਕੇ ਸੁਖਬੀਰ ਦਾ ਅਸਤੀਫਾ ਲੈਣ ਦੀ ਗੱਲ ਆਖੀ ਸੀ। ਵਰਕਿੰਗ ਕਮੇਟੀ ਸੁਖਬੀਰ ਬਾਦਲ ਦੀ ਹੈ, ਉਹਨਾਂ ਦੀ ਸੋਚ ਆਜ਼ਾਦ ਨਹੀਂ ਹੈ, ਕਮੇਟੀ ਉਹੀ ਕਰੇਗੀ ਜੋ ਸੁਖਬੀਰ ਕਹਿਣਗੇ। ਸੋ shiromani akali dal ਦੀ ਵਰਕਿੰਗ ਕਮੇਟੀ ਦੀ ਬੈਠਕ ਜਾਰੀ ਹੈ, ਜਿੱਥੇ ਕਿ ਸਾਬਕਾ ਸਾਂਸਦ ਡਾਕਟਰ ਰਤਨ ਸਿੰਘ ਦਾ ਬਿਆਨ ਸਾਹਮਣੇ ਆਇਆ ਕਿ ਪਹਿਲਾਂ ਹੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਲੈ ਲੈਣਾ ਚਾਹੀਦਾ ਸੀ। ਅਜੇ ਕਿ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਤੋਂ ਅਸਤੀਫਾ ਲੈ ਲਿਆ ਜਾਵੇ।
shiromani akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਅਸਤੀਫਾ ਦੇਣ ਦੀ ਜਿਹੜੀ ਗੱਲ ਕੀਤੀ ਗਈ, ਅਸਤੀਫਾ ਦੇ ਦਿੱਤਾ ਗਿਆ ਤੇ ਉਸ ਤੋਂ ਬਾਅਦ ਚ ਕਿਤੇ ਨਾ ਕਿਤੇ ਜਿਹੜੀਆਂ ਇਸ ਵੇਲੇ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਅਸਤੀਫਾ ਨਾ ਪ੍ਰਵਾਨ ਕੀਤਾ ਜਾਵੇ। ਉਸ ਤਰੀਕੇ ਨਾਲ ਵਰਕਿੰਗ ਕਮੇਟੀ ਦੀ ਅੱਜ ਇੱਕ ਮੀਟਿੰਗ ਵੀ ਰੱਖੀ ਗਈ ਆ, ਜਿਸ ਵਿੱਚ ਅੱਜ ਮੀਟਿੰਗ ਦੇ ਵਿੱਚ ਅਸਤੀਫਾ ਪ੍ਰਵਾਨ ਕੀਤਾ ਜਾਊਗਾ। ਪਰ ਜਿਹੜੇ ਕਮੇਟੀ ਮੈਂਬਰ ਨੇ, ਜਿਹੜੇ ਸਹਿਯੋਗੀ ਨੇ, ਉਹਨਾਂ ਵੱਲੋਂ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਕਿ ਅਸਤੀਫਾ ਜਿਹੜਾ ਵਾ ਉਹ ਨਾ ਪ੍ਰਵਾਨ ਕੀਤਾ ਜਾਵੇ। ਉਸ ਦੇ ਨਾਲ ਗੱਲ ਕਰਨ ਲਈ ਸਾਡੇ ਨਾਲ ਇੱਥੇ ਡਾਕਟਰ ਰਤਨ ਸਿੰਘ ਅਜਨਾਲਾ ਮੌਜੂਦ ਨੇ, ਜੋ ਕਿ shiromani akali dal ਤੋਂ ਸਾਬਕਾ ਸੰਸਦ ਰਹੇ ਨੇ, ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਨਾਲ ਵੇਖ ਰਹੇ ਹੋ ਕਿ shiromani akali dal ਤੋਂ ਜਿਹੜਾ ਸੁਖਬੀਰ ਸਿੰਘ ਬਾਦਲ ਵੱਲੋਂ ਅਸਤੀਫਾ ਦਿੱਤਾ ਗਿਆ, ਕਿਸ ਤਰੀਕੇ ਨਾਲ ਵੇਖਦੇ ਹੋ?
ਸੁਖਬੀਰ ਸਿੰਘ ਬਾਦਲ ਨੇ ਜਿਹੜਾ ਹੋਰ ਅਸਤੀਫਾ ਦਿੱਤਾ ਹੈ, ਇਹ ਉਹਨੂੰ ਦੋ ਹਜ਼ਾਰ ਪੰਦਰਾਂ ਚ ਦੇਣਾ ਚਾਹੀਦਾ ਸੀ, ਜਦੋਂ ਫਾਇਰਿੰਗ ਬਰਗਾੜੀ ਹੋਈ ਆ, ਲੋਕਾਂ ਦੀ ਸਟਰਗਲ ਕੀਤੀ ਆ, ਉਹਨੂੰ ਉਦੋਂ ਹੀ ਅਸਤੀਫਾ ਦੇ ਦੇਣਾ ਚਾਹੀਦਾ ਸੀ। ਇਹਨੇ ਬਹੁਤ ਲੇਟ ਅਸਤੀਫਾ ਦਿੱਤਾ।
ਪਰ ਅੱਜ ਅਸਤੀਫਾ ਜਿੱਤੋਂ ਜਿਸ ਤਰੀਕੇ ਨਾਲ ਥੋੜੇ ਦਿਨ ਪਹਿਲਾਂ ਅਸਤੀਫਾ ਦਿੱਤਾ ਹੈ ਤੇ ਹੁਣ ਵਰਕਿੰਗ ਕਮੇਟੀ ਦੀ ਮੀਟਿੰਗ ਹੋਣੀ ਹੈ, ਤੇ ਉਸ ਤੋਂ ਪਹਿਲਾਂ ਹੀ ਜਿਹੜੀ ਆ ਜਿਹੜੇ ਉਹਨਾਂ ਦੇ ਸਹਿਯੋਗੀ ਨੇ, ਮੈਂਬਰ ਨੇ, ਉਹਨਾਂ ਵੱਲੋਂ ਕਿਤੇ ਨਾ ਕਿਤੇ ਮੰਗ ਕੀਤੀ ਜਾ ਰਹੀ ਆ ਵੀ ਇਸ ਜਿਹੜੀ ਵਰਕਿੰਗ ਕਮੇਟੀ ਦੇ ਵਿੱਚ ਜਿਹੜਾ ਵਾ ਅਸਤੀਫਾ ਨਾ ਪ੍ਰਵਾਨ ਕੀਤਾ ਜਾਵੇ।
ਵਰਕਿੰਗ ਕਮੇਟੀ ਜਿਹੜੀ ਸੁਖਬੀਰ ਦੀ ਆ, ਉਹ ਨਾ ਹੋਇਆ ਵਰਗੀ ਆ। ਜੋ ਸੁਖਬੀਰ ਨੇ ਕਹਿਣਾ ਹੈ ਉਹੀ ਵਰਕਿੰਗ ਕਮੇਟੀ ਨੇ ਕਰਨਾ। ਵਰਕਿੰਗ ਕਮੇਟੀ ਤੇ ਉਹ ਹੁੰਦੀ ਹੈ ਜਿਹੜੀ ਇੰਡੀਪੈਂਡੈਂਟ ਸੋਚ ਰਵੇ। ਇਸ ਵਰਕਿੰਗ ਕਮੇਟੀ ਦੀ ਕੋਈ ਇੰਡੀਪੈਂਡੈਂਟ ਸੋਚ ਨਹੀਂ, ਜੋ ਸੁਖਬੀਰ ਕਹੂਗਾ ਉਹਨਾਂ ਇਹ ਕਰਨਾ ਹੈ। ਇਸ ਕਰਕੇ ਵਰਕਿੰਗ ਕਮੇਟੀ ਦਾ ਕੋਈ ਫੈਸਲਾ ਆਪਣੇ ਆਪ ਦਾ ਨਹੀਂ ਹੋਣਾ, ਜੋ ਸੁਖਬੀਰ ਕਹੂਗਾ ਉਹੀ ਹੋਣਾ।
ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਤੁਸੀਂ ਵੇਖਦੇ ਹੋ ਕਿ ਜਿਸ ਤਰੀਕੇ ਨਾਲ ਪਹਿਲਾਂ ਬੁੱਧੀਜੀਵੀਆਂ ਦੀ ਮੀਟਿੰਗ ਰੱਖੀ ਗਈ, ਫਿਰ ਫਿਰ ਇੱਕ ਮੀਟਿੰਗ ਹੋਈ ਜਿਸ ਦੇ ਵਿੱਚ ਵਿਚਾਰ ਵਟਾਂਦਰੇ ਹੋਏ, ਸੁਖਬੀਰ ਸਿੰਘ ਬਾਦਲ ਵੀ ਪਹੁੰਚੇ, ਜਿਨ੍ਹਾਂ ਵੱਲੋਂ ਉੱਥੇ ਇੱਕ ਆਪਣੀ ਇੱਕ ਚਿੱਠੀ ਵੀ ਦਿੱਤੀ ਗਈ ਕਿ ਜਿਹੜੀ ਜੋ ਸਾਨੂੰ ਤਨਖਾਹ ਲਾਉਣੀ ਹੈ, ਸਜ਼ਾ ਲਾਉਣੀ, ਉਹ ਲਾਈ ਜਾਵੇ, ਉਸ ਨੂੰ ਲੇਟ ਨਾ ਕੀਤਾ ਜਾਵੇ। ਕਿਸ ਤਰੀਕੇ ਨਾਲ ਵੇਖਦੇ ਹੋ ਸਾਰੇ?
ਵੇਖੋ, ਹੁਣ ਸਿੱਖ ਸੰਗਤਾਂ ਦੀਆਂ ਸਾਰੀਆਂ ਜਿਹੜੀਆਂ ਆਸਾਂ ਨੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ।
ਸਿੱਖ ਸੰਗਤ ਚਾਹੁੰਦੀ ਆ ਬਈ ਅਕਾਲ ਤਖਤ ਸਾਹਿਬ ਜੋ ਵੀ ਫੈਸਲਾ ਕਰੂਗਾ ਸਾਨੂੰ ਮਨਜ਼ੂਰ ਆ। ਔਰ ਬਹੁਤ ਵੱਡੀ ਗੱਲ ਆ ਬਈ ਸਿੰਘ ਸਾਹਿਬ ਦਾ ਹੁਣ ਤੱਕ ਜੋ ਵੀ ਉਹਨਾਂ ਕੀਤਾ ਇਹ ਸਿੱਖ ਸੰਗਤਾਂ ਦੇ ਭਲੇ ਲਈ ਕੀਤਾ।
ਪਰ ਅੱਜ ਜਿਸ ਤਰੀਕੇ ਨਾਲ ਮੰਗ ਚੱਲ ਰਹੀ ਹੈ ਕਿ ਅਸਤੀਫਾ ਨਾ ਪ੍ਰਵਾਨ ਕੀਤਾ ਜਾਵੇ, ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ? ਕਿਉਂਕਿ ਤੁਸੀਂ ਵੀ ਲੰਮਾ ਸਮਾਂ ਸਿਆਸਤ ਕੀਤੀ ਹੈ ਇਹਦੇ ਵਿੱਚ, ਠੀਕ ਹੈ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ ਕਿ ਉਸ ਨੂੰ ਪਹਿਲਾਂ ਜਿਹੜਾ ਸੁਖਬੀਰ ਬਾਦਲ ਨੂੰ ਜਿਹੜਾ ਅਸਤੀਫਾ ਦੇਣਾ ਚਾਹੀਦਾ ਸੀ, ਅੱਜ ਤੋਂ ਪਹਿਲਾਂ ਦੇਣਾ ਚਾਹੀਦਾ ਸੀ, ਪਰ ਹੁਣ ਜਿਹੜੀ ਮੰਗ ਚੱਲ ਰਹੀ ਹੈ ਉਹਨੂੰ ਕਿੱਦਾਂ ਵੇਖਦੇ?
ਵੇਖੋ, ਜਿਹੜੀ ਮੰਗ ਚੱਲ ਰਹੀ ਆ ਵੀ ਅਸਤੀਫਾ ਮਨਜ਼ੂਰ ਨਹੀਂ ਕਰਨਾ ਚਾਹੀਦਾ, ਉਹ ਬਿਲਕੁਲ ਗਲਤ ਮੰਗ ਆ। ਉਹਨਾਂ ਦੀ ਮੰਗ ਆ ਜਿਨ੍ਹਾਂ ਕਦੇ ਨਾ ਸਟਰਗਲ ਕੀਤੀ ਆ, ਨਾ ਪਤਾ ਵੀ ਅਕਾਲੀ ਦਲ ਦਾ ਇਤਿਹਾਸ ਕੀ ਆ।
ਪਰ ਹੁਣ ਆਉਣ ਵਾਲਾ ਸਮਾਂ ਕਿਸ ਤਰੀਕੇ ਨਾਲ ਵੇਖਦੇ ਹੋ ਅਕਾਲੀ ਦਲ ਦਾ? ਕਿਉਂਕਿ ਜਿਸ ਤਰੀਕੇ ਨਾਲ ਅਕਾਲੀ ਦਲ ਦੇ ਗ੍ਰਾਫ ਦੀ ਗੱਲ ਕਰੀਏ ਤੇ ਦਿਨੋਂ ਦਿਨ ਥੱਲੇ ਹੀ ਗਿਆ ਵਾ। ਜਦੋਂ ਤੁਸੀਂ ਸਿਆਸਤ ਸੀਗੇ ਅਕਾਲੀ ਦਲ 'ਚ, ਇੱਕ ਬੜਾ ਵਧੀਆ ਨਾਂ ਹੁੰਦਾ ਸੀ ਸਿਆਸਤ ਦਾ, ਸੁਖਬੀਰ ਸਿੰਘ ਬਾਦਲ ਦੇ ਜਿਹੜੇ ਪਿਤਾ ਸੀਗੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦਾ ਨਾਂ ਸੀਗਾ ਵੀ shiromani akali dal ਇੱਕ ਸਿਰੇ ਦੀ ਜਿਹੜੀ ਇੱਕ ਜਿਹੜੀ ਕਮੇਟੀ ਸੀਗੀ ਪੰਜਾਬ ਦੀ, ਜੇ ਗੱਲ ਕਰੀਏ ਸਰਮੌਰ ਸੀਗੀ ਇੱਕ
ਅਕਾਲੀ ਦਲ ਤੇ ਦਾ ਹੁਣ ਇੱਕ ਸਿਰਫ ਇੱਕੋ ਹੀ ਬਚਾਅ ਹੈ, ਜੇ ਸੁਖਬੀਰ ਅਕਾਲੀ ਦਲ ਦਾ ਖਹਿੜਾ ਛੱਡ ਕੇ ਆਪਣਾ ਘਰ ਦਾ ਕੰਮ ਕਰੇ।
ਚੀਜ਼ ਹੈ ਜਿਹੜੇ ਨੇ ਸਿੱਖੀ ਨੂੰ ਬਹੁਤ ਜ਼ਿਆਦਾ ਪ੍ਰਫੁੱਲਤ ਕੀਤਾ ਸੀਗਾ, ਕੀ ਲੱਗਦਾ ਕਿ ਫੇਰ ਉਸ ਤਰੀਕੇ ਨਾਲ ਹੋਣੀ ਚਾਹੀਦੀ ਆ? ਉਹ ਜਿਹੜੇ ਦਰਦ ਰੱਖਦੇ ਨੇ ਦਿਲ, ਉਹਨਾਂ ਨੂੰ ਵੀ ਸਾਹਮਣੇ ਆਉਣਾ ਚਾਹੀਦਾ।
ਵੇਖੋ, ਅਕਾਲੀ ਦਲ ਪੰਜਾਬ ਦੇ ਲੋਕ ਚਾਹੁੰਦੇ ਆ ਵੀ ਪੰਜਾਬ ਵਿੱਚ ਅਕਾਲੀ ਦਲ ਰਵੇ ਤੇ ਹੋਵੇ। ਇਹ ਤਾਂ ਹੀ ਹੁਣ ਚੱਲ ਸਕਦਾ ਜੇ ਸੁਖਬੀਰ ਪਾਸੇ ਹੋ ਜੇ। ਅੱਜ ਸੁਖਬੀਰ ਪਾਸੇ ਹੋ ਜੇ ਤੇ ਅਕਾਲੀ ਦਲ ਤੁਰ ਪਊ।
ਪਰ ਅਸਤੀਫਾ ਦੇਣਾ ਉਹ ਕਿਸ ਤਰੀਕੇ ਨਾਲ ਵੇਖਦੇ ਹੋ, ਜਿਸ ਤਰੀਕੇ ਨਾਲ ਸੁਖਬੀਰ ਬਾਦਲ ਵੱਲੋਂ ਅਸਤੀਫਾ ਦਿੱਤਾ ਗਿਆ ਤੇ ਹੁਣ ਜਿਹੜਾ ਫੇਰ ਪ੍ਰਵਾਨ ਕਹਿ ਰਹੇ ਵੀ ਨਾ ਪ੍ਰਵਾਨ ਕੀਤਾ ਜਾਵੇ?
ਵੇਖੋ, ਮੈਂ ਤੇ ਇਹ ਸਮਝਦਾ ਵੀ ਕਿਤੇ ਚਾਲ ਨਾ ਹੋਵੇ, ਵਕਤ ਹੀ ਦੱਸੂਗਾ ਕਿ ਜੀ ਵੀ ਬੁਲਾਇਆ। ਹੁਣ ਉਹਨਾਂ ਨੇ ਜੋ ਅਖਬਾਰ 'ਚ ਮੈਂ ਪੜ੍ਹਿਆ, ਉਹ ਸਾਰੀਆਂ ਜਿਹੜੀਆਂ ਸੰਪਰਦਾਵਾਂ ਨੇ, ਹੋਰ ਸਾਰੇ ਜਿਹੜੇ ਅਕਾਲੀ ਦਲ ਦੇ ਚਾਹਵਾਨ ਨੇ, ਸੇਵਾਦਾਰ ਨੇ, ਉਹਨਾਂ ਨੂੰ ਬੁਲਾ ਕੇ ਸੋਚਿਆ ਫੈਸਲਾ ਕਰਨ ਦਾ, ਤੇ ਕਾਹਲੀ ਦੀ ਕੀ ਗੱਲ।
ਕੀ ਲੱਗਦਾ ਕਿ ਜੋ ਸਿੰਘ ਸਾਹਿਬ ਦਾ ਫੈਸਲਾ ਹੋਊਗਾ ਉਹਨੂੰ ਪ੍ਰਵਾਨ ਸਿਰੇ ਮੱਥੇ ਪ੍ਰਵਾਨ ਕੀਤਾ ਜਾਊਗਾ?
ਦੇਖੋ, ਕੋਈ ਵੀ ਜਿਹੜਾ ਸਿੱਖ ਆ, ਉਹ ਸਿੰਘ ਸਾਹਿਬ ਦੇ ਫੈਸਲੇ ਨੂੰ ਤੇ ਉਹਨੂੰ ਮੰਨੇਗਾ ਹੀ।
ਬਿਲਕੁਲ ਬਿਲਕੁਲ। ਅਸੀਂ ਗੱਲ ਕਰ ਰਹੇ ਸੀ ਡਾਕਟਰ ਰਤਨ ਸਿੰਘ ਅਜਨਾਲਾ ਜੀ ਨਾਲ, ਜੋ ਕਿ shiromani akali dal ਤੋਂ ਸੰਸਦ ਰਹਿ ਚੁੱਕੇ ਨੇ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਅਸਤੀਫਾ ਦੇਣਾ ਵੀ ਕਿਤੇ ਨਾ ਕਿਤੇ ਹੋ ਸਕਦਾ ਕਿ ਡਰਾਮਾ ਹੋਵੇ, ਕਿ ਆਉਣ ਵਾਲੇ ਸਮੇਂ 'ਚ ਉਸ ਨੂੰ ਚੇਂਜ ਕੀਤਾ ਜਾਵੇ, ਅਤੇ ਨਾਲ ਨਾਲ ਗੱਲ ਵੱਲੋਂ ਇਹ ਗੱਲ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ 'ਚ ਵਧੀਆ ਪ੍ਰਧਾਨ ਹੋਣਾ ਚਾਹੀਦਾ ਜੋ ਅਕਾਲੀ ਦਲ ਦੀ ਵਾਗਡੋਰ ਨੂੰ ਸੰਭਾਲੇ ਅਤੇ ਅਕਾਲੀ ਦਲ ਦਾ ਗ੍ਰਾਫ ਜਿਹੜਾ ਵਾ ਉਸ ਨੂੰ ਉੱਚਾ ਕਰ ਸਕੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ indianews punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।